ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਧੋਤੀ ਖੋਲ ਵਿਛਾਏ ਹੇਠ, ਗਰਦਪ ਵਾਂਗੂ ਲਾਹੇ ਪੇਟ। ਬਿਨ ਕਰਤੂਤੀ ਮੁਕਤ ਨਾ ਪਾਈਐ, ਮੁਕਤ ਪਦਾਰਥ ਨਾਮ ਧਿਆਈਐ। ਰਹਾਉ। ਪੂਜਾ ਤਿਲਕ ਕਰਤ ਇਸ਼ਨਾਨਾ, ਛੁਰੀ ਕਾਢ ਲੇਵੈ ਹੱਥ ਦਾਨਾ। ਬੇਦ ਪੜੈ ਮੁਖ ਅਮੀਠੀ ਬਾਣੀ, ਜੀਆਂ ਕੁਹਤ ਨਾ ਸੰਗੈ ਪ੍ਰਾਣੀ। ਕਹੋ ਨਾਨਕ ਜਿਸ ਕਿਰਪਾ ਧਾਰੈ, ਹਿਰਦਾ ਸ਼ੁੱਧ ਬ੍ਰਹਮ ਵਿਚਾਰੈ। ਕਹੋ ਨਾਨਕ ਜਿਸ ਕਿਰਪਾ ਧਾਰੈ, ਹਿਰਦਾ ਸ਼ੁੱਧ ਬ੍ਰਹਮ ਵਿਚਾਰੈ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਉਸ ਸਮੇਂ ਦੇ ਵਿੱਚ ਜਾਂ ਮੌਜੂਦਾ ਸਮੇਂ ਦੇ ਵਿੱਚ ਧਰਮ ਦੇ ਨਾਮ ਤੇ ਹੁੰਦੀਆਂ ਹੋਈਆਂ ਕੁਰੀਤੀਆਂ ਜਿਹੜੀਆਂ ਸਨ, ਸਮੇਂ-ਸਮੇਂ ਉਹਨਾਂ ਦਾ ਵੀ ਸਤਿਗੁਰੂ ਮਹਾਰਾਜ ਨੇ ਜ਼ਿਕਰ ਕੀਤਾ ਔਰ ਸਾਨੂੰ ਉਹਨਾਂ ਜਿਨ੍ਹਾਂ ਨੂੰ ਧਰਮ ਦੇ ਕਰਮ ਕਿਹਾ ਜਾਂਦਾ ਸੀ ਉਸ ਤੋਂ ਦੂਰ ਕਰਕੇ ਪ੍ਰਮਾਤਮਾ ਦੇ, ਅਕਾਲ ਪੁਰਖ ਦੇ ਨਾਮ ਦੇ ਨਾਲ ਸਾਨੂੰ ਜੋੜਿਆ।
ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਜਿਸ ਵੇਲੇ ਆਪਾਂ ਆਏ ਹਾਂ, ਜੇ ਅਸੀਂ ਪ੍ਰਭੂ ਭਗਤੀ ਕਰਦੇ ਹਾਂ ਚੰਗੀ ਗੱਲ ਹੈ, ਜੇ ਅਸੀਂ ਵਿਕਾਰਾਂ ਦੇ ਵਿੱਚ ਗ੍ਰਸਤ ਹਾਂ ਤੇ ਉਹ ਫਿਰ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਅਸੀਂ ਉਸ ਤੋਂ ਮੁਕਤ ਨਹੀਂ ਹੋ ਸਕਦੇ। ਰਹਾਉ ਦੀ ਪੰਕਤੀ ਹੈ ਸ਼ਬਦ ਦੀ, ਬਿਨ ਕਰਤੂਤੀ ਮੁਕਤ ਨਾ ਪਾਈਏ। ਕਰਤੂਤ ਦਾ ਅਰਥ ਹੁੰਦਾ ਕੰਮ। ਪਰਮਾਤਮਾ ਦੀ ਭਗਤੀ ਦਾ ਜਿਹੜਾ ਕੰਮ ਹੈ ਨਾ, ਪਰਮਾਤਮਾ ਦੀ ਨਾਮ ਸਿਮਰਨ ਕਰਨਾ, ਉਸ ਤੋਂ ਬਿਨਾਂ ਅਸੀਂ ਵਿਕਾਰਾਂ ਤੋਂ ਮੁਕਤ ਨਹੀਂ ਹੋ ਸਕਦੇ। ਮੁਕਤ ਸ਼ਬਦ ਜਿਹੜਾ ਸੰਸਕ੍ਰਿਤ ਦਾ ਹੈ, ਆਮ ਕਰਕੇ ਇਹ ਵੀ ਲੋਕਾਂ ਦੇ ਅੰਦਰ ਭੁਲੇਖਾ ਪਾਇਆ ਗਿਆ ਵੀ ਤੁਸੀਂ ਮਰਨ ਤੋਂ ਬਾਅਦ ਮੁਕਤ ਹੁੰਦੇ ਹੋ। ਮਹਾਰਾਜ ਕਹਿੰਦੇ ਜੀਵਨ ਮੁਕਤ ਹੋਣਾ ਹੈ, ਜੀਂਦਿਆਂ ਮੁਕਤ ਹੋਣਾ, ਵਿਕਾਰਾਂ ਤੋਂ ਮੁਕਤ ਹੋਣਾ। ਉਹਦੀ ਪਰਿਭਾਸ਼ਾ ਵੀ ਦਿੱਤੀ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸੁਖਮਨੀ ਸਾਹਿਬ ਦੇ ਪਦੇ ਵਿੱਚ। ਮਹਾਰਾਜ ਕਹਿੰਦੇ ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੇ ਨਾਹੀ ਵਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਸੀ ਵੀ ਤੁਸੀਂ ਮਰਨ ਤੋਂ ਬਾਅਦ ਮੁਕਤ ਹੋਵੋਗੇ। ਗੁਰਬਾਣੀ ਨੇ ਇਸ ਸਿਧਾਂਤ ਨੂੰ, ਉਸ ਧਰਮ ਦੇ ਜਿਹੜੇ ਕਰਮ ਨੂੰ ਬਿਲਕੁਲ ਹੀ ਨਿਰਮੋਲ ਹੀ ਖੰਡਨ ਕੀਤਾ ਹੈ। ਮਹਾਰਾਜ ਕਹਿੰਦੇ ਬਾਣੀ ਸਾਨੂੰ ਸੋਝੀ ਦਿੰਦੀ ਹੈ, ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਬਿਨ ਕਰਤੂਤੀ ਮੁਕਤ ਨਾ ਪਾਈਏ, ਮੁਕਤ ਪਦਾਰਥ। ਹੁਣ ਨਾਲ ਹੀ ਜਵਾਬ ਦਿੰਦੇ ਆ, ਨਾਲ ਹੀ ਸਾਨੂੰ ਸੋਝੀ ਦਿੰਦੇ ਆ ਵੀ ਮੁਕਤੀ ਹੁਣ ਲੈਣੀ ਆ ਨਾ, ਵਿਕਾਰਾਂ ਤੋਂ ਮੁਕਤ ਹੋਣਾ ਹੈ। ਮੁਕਤ ਪਦਾਰਥ ਨਾਮ ਧਿਆਈਏ, ਪਰਮੇਸ਼ਰ ਦੇ ਨਾਮ ਧਿਆਉਣ ਦੇ ਨਾਲ ਹੀ ਤੁਸੀਂ ਮੁਕਤ ਹੋ ਜਾਓ।
ਲਾਲਚ ਦਿੱਤੇ ਗਏ ਵੀ ਆਹ ਤੁਸੀਂ ਕੰਮ ਕਰੋਗੇ ਤੁਸੀਂ ਸੁਰਗਾਂ ਵਿੱਚ ਜਾਓਗੇ, ਤੁਸੀਂ ਆਹ ਕੰਮ ਕਰੋਗੇ ਤੁਸੀਂ ਨਰਕਾਂ ਦੇ ਵਿੱਚ ਜਾਓਗੇ। ਪਰ ਗੁਰਬਾਣੀ ਕੀ ਕਹਿੰਦੀ? ਕਹਿੰਦੇ ਸੁਰਗ ਬਾਸ ਨਾ ਬਾਛੀਐ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ, ਮਨੇ ਨਾ ਕੀਚੇ ਆਸ। ਬੰਦਾ ਬਾਅਦ ਚ ਮਰਦਾ, ਪਹਿਲੋਂ ਸਵਰਗਵਾਸੀ ਹੋ ਜਾਂਦਾ। ਤੇ ਉਹ ਤਾਂ ਰੱਬ ਪਰਮੇਸ਼ਰ ਦੇ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ, ਉਹ ਬਾਕੀ ਕੰਮ ਉਹਨੇ ਕਰਨਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਉਸ ਵੇਲੇ ਦਾ ਧਾਰਮਿਕ ਆਗੂ ਸੀ, ਜਿਹੜਾ ਪੰਡਤ ਸੀ, ਹੁਣ ਜਿਸ ਵੇਲੇ ਜਿੱਦਾਂ ਇਹ ਅੱਸੂ ਦੇ ਮਹੀਨੇ ਵਿੱਚ ਸਰਾਧ ਆਉਂਦੇ ਆ ਤੇ ਉਹ ਫਿਰ ਲੋਕਾਂ ਨੂੰ ਕਹਿੰਦਾ ਸੀ ਵੀ ਸ਼ਰਾਧ ਕਰਨੇ ਆ, ਤੇ ਉਹ ਮਹਾਰਾਜ ਨੇ ਪੂਰਾ ਜ਼ਿਕਰ ਕੀਤਾ ਇਸ ਸ਼ਬਦ ਵਿੱਚ। ਕਹਿੰਦੇ ਜਜਮਾਨ ਬੁਲਾਉਂਦਾ ਸੀ, ਪਰ ਆਪਣੇ ਆਪ ਨੂੰ ਔਰ ਦਿਖਾਵੇ ਦੇ ਵਾਸਤੇ ਸੁੱਚਾ ਹੋਣ ਲਈ ਕੀ ਕਰਦਾ ਹੈ? ਧੋਤੀ ਖੋਲ ਵਿਛਾਏ ਹੇਠ, ਧੋਤੀ ਦਾ ਇੱਕ ਪੱਲਾ ਖੋਲ ਕੇ ਉਹਨੂੰ ਆਪਣੇ ਥੱਲੇ ਰੱਖ ਲੈਂਦਾ ਸੀ। ਮਤਲਬ ਭਾਵੇਂ ਉਹਨਾਂ ਨੇ ਆਸਣ ਵਿਛਾਇਆ ਹੋਵੇ ਨਾ ਵਿਛਾਇਆ ਹੋਵੇ, ਪਰ ਆਪਣੇ ਆਪ ਨੂੰ ਸੁੱਚਾ ਸਮਝਦਾ ਸੀ ਵੀ ਮੈਂ ਸੁੱਚੀ ਜਗ੍ਹਾ ਬੈਠ ਗਿਆ। ਧੋਤੀ ਖੋਲ ਵਿਛਾਏ ਹੇਠ, ਗਰਦਬ ਵਾਂਗੂ ਲਾਹੇ ਪੇਟ। ਗਰਦਬ ਕਹਿੰਦੇ ਆ ਖੋਤੇ ਨੂੰ। ਕਹਿੰਦੇ ਇਦਾਂ ਖਾਂਦਾ ਸੀ, ਫਿਰ ਸਰਾਧਾਂ ਦੇ ਵਿੱਚ ਇੱਕ ਜਗ੍ਹਾ ਨਹੀਂ ਫਿਰ ਚਾਰ ਚਾਰ ਜਗ੍ਹਾ ਜਾਂਦਾ ਸੀ, ਤੇ ਖਾਸ ਕਰਕੇ ਖੀਰ ਬੜੀ ਖਾਂਦਾ ਸੀ। ਕਹਿੰਦੇ ਜਿੱਦਾਂ ਗਧਾ ਖਾਈ ਜਾਂਦਾ ਫਿਰ ਲੇਟੀ ਜਾਂਦਾ, ਗਰਦਬ ਵਾਂਗੂ ਲਾਹੇ ਪੇਟ। ਮੈਂ ਨਾ ਪੜ੍ਹ ਰਿਹਾ ਸੀ, ਵਿਚਾਰ ਕਰ ਰਿਹਾ ਸੀ, ਤੇ ਉਸ ਵੇਲੇ ਨਾ ਇਹ ਗ੍ਰੰਥੀ ਪ੍ਰਥਾ ਨਹੀਂ ਸੀ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ, ਤੇ ਨਹੀਂ ਤਾਂ ਫਿਰ ਗੁਰੂ ਸਾਹਿਬ ਨੇ ਸਾਡਾ ਵੀ ਨਾਮ ਲਿਖਣਾ ਸੀ, ਜੋ ਅੱਜ ਸਾਡੇ ਵੀ ਲੋਕ ਜਿਹੜੇ ਭੱਜੇ ਫਿਰਦੇ ਆ। ਤੇ ਮਹਾਰਾਜ ਨੇ ਉਹਨਾਂ ਨੂੰ ਦੱਸਿਆ, ਤੇ ਇਸ ਸਾਨੂੰ ਖੁਸ਼ ਵੀ ਨਹੀਂ ਹੋਣਾ ਚਾਹੀਦਾ ਵੀ ਸਿਰਫ ਪੰਡਤ ਨੂੰ ਆਖਿਆ, ਉਹ ਸਾਡੇ ਵਾਸਤੇ ਵੀ ਉਹੀ ਹੈ। ਕਹਿੰਦੇ ਧੋਤੀ ਖੋਲ ਵਿਛਾਏ ਹੇਠ, ਗਰਦਬ ਵਾਂਗੂ ਲਾਹੇ ਪੇਟ। ਹੁਣ ਉਹ ਜਜਮਾਨ ਨੂੰ ਕਹਿੰਦਾ ਸੀ, ਉਹ ਜਿਸ ਵੇਲੇ ਜਾਂ ਤਾਂ ਜਿਹੜੇ ਸਾਲ ਦੇ ਵਿੱਚ ਜਿਹੜੇ ਦਿਨ ਬੰਦਾ ਮਰਦਾ, ਫਿਰ ਉਹ ਇੱਕ ਸਾਲ ਹੁੰਦਾ ਸੀ, 2 ਸਾਲ ਹੁੰਦੇ ਸੀ ਵੀ ਹੁਣ ਇਹ ਉਹਦਾ ਤੂੰ ਉਹਦੇ ਲੈਣ ਦੇਣ ਕਰ, ਉਹ ਆਮ ਕਰਕੇ ਹੁੰਦਾ ਸੀ। ਤੇ ਮਹਾਰਾਜ ਦੀ ਕਿਰਪਾ ਹੋਈ, ਬਖਸ਼ਿਸ਼ ਹੋਈ, ਸੰਗਤ ਦਾ ਸਹਿਯੋਗ ਮਿਲਿਆ। ਨਹੀਂ ਤਾਂ ਆ ਭੋਗ ਵਾਲੇ ਦਿਨ ਬਿਸਤਰਾ, ਮੰਜਾ, ਇੱਥੋਂ ਤੱਕ ਚੱਪਲਾਂ ਵੀ ਦਿੰਦੇ ਸੀ ਵੀ ਜੇ ਉੱਥੇ ਚੱਪਲਾਂ। ਹੁਣ ਮੈਂ ਤਾਂ ਇੱਕ ਪਾਸੇ ਕਹਿੰਦਾ, ਇੱਕ ਪਾਸੇ ਕਹਿੰਦੇ ਆ ਵੀ ਸਵਰਗਵਾਸੀ, ਵੀ ਉਹ ਸਵਰਗ ਕਿੱਦਾਂ ਦਾ ਜਿੱਥੇ ਮੰਜਾ ਵੀ ਨਹੀਂ ਹੈ, ਬਿਸਤਰਾ ਵੀ ਨਹੀਂ ਹੈ, ਰੋਟੀ ਵੀ ਨਹੀਂ ਮਿਲਦੀ, ਕਾਹਦਾ ਸਵਰਗ ਹੋਇਆ ਫਿਰ? ਉਹ ਸਵਰਗ ਥੋੜ੍ਹੇ ਆ, ਫਿਰ ਨਰਕ ਹੀ ਹੋਇਆ ਨਾ ਜਿੱਥੇ ਰੋਟੀ ਨਹੀਂ ਮਿਲਦੀ। ਜੇ ਇੱਥੋਂ ਪਾਰਸਲ ਕਰਕੇ ਵੀ ਜਿੱਦਾਂ ਉਹ ਪੁਰਾਣੇ ਸਮਿਆਂ ਦੇ ਵਿੱਚ, ਅੱਜ ਕੱਲ੍ਹ ਤਾਂ ਖਤਮ ਹੀ ਹੋ ਗਏ ਨਾ ਉਹ, ਜਗ੍ਹਾ ਜਗ੍ਹਾ ਡੱਬੇ ਲੱਗੇ ਹੁੰਦੇ ਸੀ ਜਿੱਥੇ ਆਪਾਂ ਚਿੱਠੀ ਪਾਉਂਦੇ ਸੀ, ਤੇ ਉਹ ਚਿੱਠੀ ਪਾਈ ਤੇ ਦੋਸਤ ਪਹੁੰਚ ਜਾਂਦੀ ਸੀ ਦੂਸਰੇ ਪਾਸੇ। ਤੇ ਉਹ ਉਹਨਾਂ ਦਾ ਪੇਟ ਇੱਦਾਂ ਦਾ ਸੀ ਵੀ ਤੁਸੀਂ ਸਾਨੂੰ ਖਿਲਾਓ ਤੇ ਤੁਹਾਡੇ ਜਿਹੜੇ ਮਰ ਚੁੱਕੇ ਆ ਨਾ ਬਜ਼ੁਰਗ, ਉਹਨਾਂ ਨੂੰ ਪਹੁੰਚ ਜਾਏਗਾ। ਤੇ ਸਤਿਗੁਰੂ ਨੇ ਇਹ 'ਤੇ ਬਹੁਤ ਵੱਡਾ ਵਿਅੰਗ ਕੀਤਾ। ਇੱਕ ਪਿੰਡ ਦੇ ਵਿੱਚ ਨਾ ਬਜ਼ੁਰਗ ਮਾਤਾ ਸੀ ਤੇ ਉਹ ਅਨਪੜ੍ਹ ਸੀ ਮਾਤਾ, ਤੇ ਦੋ ਉਹਦੇ ਪੁੱਤਰ ਸਨ। ਇੱਕ ਛੋਟਾ ਪੁੱਤਰ ਸੀ, ਉਹ ਵੀ ਅਨਪੜ੍ਹ ਸੀ, ਤੇ ਇੱਕ ਪੜ੍ਹਿਆ ਲਿਖਿਆ ਸੀ। ਤੇ ਉਹਨਾਂ ਦੇ ਘਰ ਜਦੋਂ ਉਹ ਘਰ ਵਾਲੀ ਮਾਤਾ ਦਾ ਪਤੀ ਚੜ੍ਹਾਈ ਕਰ ਗਿਆ ਤੇ ਪੰਡਤ ਪਹੁੰਚ ਗਿਆ। ਮਾਤਾ ਜੀ, ਪਿਤਾ ਜੀ ਆਏ ਸੀ ਸੁਪਨੇ ਦੇ ਵਿੱਚ, ਬੜਾ ਰੋਂਦੇ ਸੀ, ਬਹੁਤ ਰੋਂਦੇ ਸੀ। ਤੇ ਕੀ ਕਰਨਾ, ਕਹਿੰਦੇ ਕੱਪੜੇ ਨਹੀਂ ਪਾਉਣ ਵਾਸਤੇ। ਮੈਂ ਪੰਡਤ ਜੀ ਨੂੰ ਕੱਪੜੇ ਲੈ ਕੇ ਦਿੱਤੇ। ਲਓ ਪੰਡਤ ਜੀ, ਆਹ 4-5 ਸੂਟ ਲੈ ਜਾਓ। ਤੇ ਉਹ ਕਿਸੇ ਨਾ ਕਿਸੇ ਬਹਾਨੇ ਦੇ ਵਿੱਚ ਉਹ ਲੁੱਟਦਾ ਰਹਿੰਦਾ ਸੀ। ਇੱਕ ਦਿਨ ਆਇਆ, ਉਹਨਾਂ ਦੇ ਘਰ ਘੋੜੀ ਬਹੁਤ ਸੋਹਣੀ ਸੀ। ਤੇ ਮਾਤਾ ਜੀ, ਪਿਤਾ ਜੀ ਰਾਤੀ ਫਿਰ ਸੁਪਨੇ ਵਿੱਚ ਆਏ ਸੀ ਤੇ ਉਹ ਪਿਤਾ ਜੀ ਦੇ ਨਾ ਪੈਰ ਸੁੱਜੇ ਪਏ ਆ। ਤੇ ਮਾਤਾ ਜੀ ਹੈਰਾਨ ਹੋ ਗਏ, ਕਿਉਂ ਪੈਰ ਕਿਉਂ ਸੁੱਜ ਗਏ? ਉਹਨਾਂ ਨੂੰ ਪੈਦਲ ਜਾਣਾ ਪੈਂਦਾ, ਉੱਥੇ ਵੀ ਕਿਤੇ ਜਾਣਾ ਪੈਂਦਾ ਨਾ, ਪੈਦਲ ਜਾਣਾ ਪੈਂਦਾ, ਤੇ ਉਹਨਾਂ ਨੂੰ ਘੋੜੀ ਚਾਹੀਦੀ ਹੈ। ਠੀਕ ਆ ਪੰਡਤ ਜੀ, ਜੋ ਪੰਡਤ ਜੀ ਦਿਓ ਤੇ ਉੱਪਰ ਪਹੁੰਚਦਾ। ਤੇ ਪੰਡਤ ਜੀ ਨੂੰ ਘੋੜੀ ਦੇ ਦਿੱਤੀ, ਘੋੜੀ ਬਹੁਤ ਸੋਹਣੀ ਸੀ। ਹੁਣ ਪੰਡਤ ਘੋੜੀ ਤੇ ਚੜ੍ਹ ਕੇ ਪਿੰਡ ਦੇ ਚੱਕਰ ਲਾਉਂਦਾ ਹੁੰਦਾ ਸੀ। ਉਹ ਮੁੰਡੇ ਨੂੰ ਬੜਾ ਗੁੱਸਾ ਆਇਆ ਵੀ ਇਹ ਠੱਗੀ ਮਾਰ ਗਿਆ ਸਾਡੇ ਨਾਲ, ਇਹ ਵੀ ਘੋੜੀ ਤੇ ਤਾਂ ਆਪ ਹੀ ਚੜ੍ਹਿਆ ਫਿਰਦਾ। ਉਹਨੇ ਪੰਚਾਇਤ ਬੁਲਾ ਲਈ, ਪੰਚਾਇਤ ਵਿੱਚ ਇਕੱਠੇ ਕਰ ਲਏ। ਪੰਚਾਇਤ ਇਕੱਠੀ ਹੋ ਗਈ, ਉਹ ਵੀ ਸਾਰੇ ਇੱਦਾਂ ਦੇ ਹੁੰਦੇ ਲੋਕ। ਉਹ ਕਹਿਣ ਲੱਗਾ, ਦੇਖੋ ਭਾਈ ਜਜਮਾਨੋ, ਵੀ ਜੋ ਆਪਾਂ ਦਿੰਦੇ ਆ ਨਾ, ਜਿਹੜੇ ਪਿੱਤਰਾਂ ਦੇ ਪ੍ਰਤੀ ਦਿੰਦੇ ਆ, ਤੇ ਉਹ ਪਹੁੰਚਦਾ ਉੱਪਰ। ਤੁਸੀਂ ਫਿਕਰ ਨਾ ਕਰੋ, ਤੁਸੀਂ ਘੋੜੀ ਦਿੱਤੀ ਹੈ ਨਾ, ਪਹੁੰਚ ਗਈ ਉੱਪਰ। ਉਹ ਤੁਹਾਡੇ ਪਿਤਾ ਜੀ ਦੇ ਪੈਰ ਵੀ ਠੀਕ ਹੋ ਗਏ, ਸੋਜਨ ਘਟ ਗਈ ਹੈ। ਤੇ ਉਹ ਮੁੰਡਾ ਬੜਾ ਸਿਆਣਾ ਸੀ, ਉਹਨੇ ਫਿਰ ਦੂਸਰੇ ਦਿਨ ਪੰਚਾਇਤ ਬੁਲਾ ਲਈ ਦੁਬਾਰਾ। ਫਿਰ ਉੱਦਾਂ ਤਾਂ ਮੰਨ ਗਏ ਸਾਰੇ। ਉਹ ਕਹਿਣ ਲੱਗੇ, ਪੰਡਤ ਜੀ ਤੁਸੀਂ ਕੱਲ੍ਹ ਮੰਨਿਆ, ਅਸੀਂ ਵੀ ਸਾਰੇ ਮੰਨ ਗਏ ਵੀ ਜੋ ਅਸੀਂ ਦਿੰਦੇ ਹਾਂ ਉੱਪਰ ਪਹੁੰਚਦਾ। ਕਹਿੰਦਾ ਹਾਂਜੀ। ਕਹਿੰਦਾ ਸਾਡੇ ਪਾਪਾ ਜੀ ਨਾ ਅਫੀਮ ਖਾਂਦੇ ਸੀ, ਤੇ ਥੋੜ੍ਹੀ ਜਿਹੀ ਤੁਸੀਂ ਅਫੀਮ ਖਾਓ ਤੇ ਸਾਡੇ ਪਾਪਾ ਜੀ ਨੂੰ ਨਿਹਾਲ ਕਰੋ। ਤੇ ਹੁਣ ਕੀ ਨਹੀਂ ਕਰਦਾ ਮਰਦਾ, ਉਹਨੂੰ ਖਾਣੀ ਪਈ। ਇੰਨੀ ਚੰਗੀ ਉਹਨੇ ਗੋਲਾ ਜਿਹਾ ਬਣਾ ਕੇ ਉਹਦੇ ਮੂੰਹ ਦੇ ਵਿੱਚ ਪਾਇਆ ਜੇ ਚੰਗੇ ਪੰਡਤ ਦੇ, ਤੇ ਸਮਝ ਆ ਗਏ ਵੀ ਇਹ ਕੰਮ ਜਿਹੜਾ ਔਖਾ ਬੜਾ ਹੈ। ਤੇ ਸਤਿਗੁਰੂ ਨੇ ਤਾਂ ਕਿਹਾ, ਫਿਰ ਮੈਂ ਅੱਜ ਆਪ ਜੀ ਦੇ ਨਾਲ ਸਾਂਝ ਕਰ ਲੈਣਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਆ, ਕਹਿੰਦੇ ਜੇ ਮੁਹਾਕਾ ਘਰ ਮੋਹੇ, ਘਰ ਮਹਿ ਪਿਤਰੀ ਦੇ। ਹੁਣ ਚੋਰ ਸੀ, ਚੋਰ ਨੇ ਚੋਰੀ ਕਰਕੇ ਲਿਆਂਦਾ ਸਮਾਨ ਤੇ ਆਪਣੇ ਪਿੱਤਰਾਂ ਦਾ ਸ਼ਰਾਧ ਕੀਤਾ।
ਥੋੜ੍ਹੇ ਸਮੇਂ ਵਾਸਤੇ ਮੰਨ ਲਓ ਕਿ ਚਲੋ ਸਮਾਨ ਉੱਪਰ ਜਾਂਦਾ, ਉੱਪਰ ਚਲਾ ਗਿਆ। ਉੱਪਰ ਉਹ ਵੀ ਬਜ਼ੁਰਗ ਬੈਠੇ ਸੀ ਜਿਨ੍ਹਾਂ ਦੇ ਘਰੋਂ ਚੋਰੀ ਕੀਤੀ ਸੀ। ਉਹਨਾਂ ਨੇ ਆਪਣੇ ਬੱਚਿਆਂ ਦਾ ਸਮਾਨ ਪਹਿਚਾਣ ਲਿਆ, ਉਹਨਾਂ ਨੇ ਫਿਰ ਉਹਨਾਂ ਦੇ ਬਜ਼ੁਰਗਾਂ ਨੂੰ ਵੀ ਚੋਰ ਬਣਾ ਦਿੱਤਾ। ਮਤਲਬ ਇੱਥੇ ਤਾਂ ਚੋਰ ਸੀਗੇ, ਉੱਪਰ ਵੀ ਚੋਰ ਬਣਾ ਦਿੱਤਾ। ਕਹਿੰਦੇ ਜੇ ਮੁਹਾਕਾ ਘਰ ਮੋਹਿ ਘਰ ਮਹਿ ਪਿਤਰੀ ਦੇ, ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ ਮੁਸਬੀ ਇਹ ਕਰੇ। ਦਲਾਲ ਭਾਵੇਂ ਕੋਈ ਹੋ ਸਕਦਾ, ਪੰਡਤ ਹੋਵੇ, ਗ੍ਰੰਥੀ ਹੋਵੇ, ਕੋਈ ਹੋਵੇ। ਕਹਿੰਦੇ ਵੱਢੀਏ ਹੱਥ ਦਲਾਲ ਕੇ ਮੁਸਬੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਕਾਲੇ ਦੇ। ਕਿਉਂਕਿ ਸਾਡੀ ਸੋਚ ਵਿੱਚ ਬ੍ਰਾਹਮਣ ਬੈਠਾ ਹੈ। ਸਾਨੂੰ ਕਿਉਂ ਯਾਦ ਆਉਂਦੀ ਹੈ? ਸਿਰਫ ਅੱਸੂ ਦੇ ਇਹਨਾਂ ਦਿਨਾਂ ਦੇ ਵਿੱਚ ਮਾਂ ਬਾਪ ਯਾਦ ਆਉਂਦੇ ਆ। ਅੱਜ ਕੱਲ੍ਹ ਫਿਰ ਨਵਾਂ ਰਿਵਾਜ ਹੋ ਗਿਆ, ਅਸੀਂ ਤਾਂ ਅਰਦਾਸ ਕਰਾ ਲਈ, ਮਤਲਬ ਸ਼ਰਾਧ ਨਹੀਂ ਕੀਤਾ, ਅਸੀਂ ਅਰਦਾਸ ਕਰ ਲੈਂਦੇ। ਤਾਂ ਕਿਸੇ ਨਾ ਕਿਸੇ ਤਰ੍ਹਾਂ ਉਹ ਦਿਮਾਗ ਦੇ ਵਿੱਚ ਬ੍ਰਾਹਮਣੀ ਸੋਚ ਜਿਹੜੀ ਹੈ ਉਹ ਘਰ ਕਰ ਚੁੱਕੀ ਹੈ। ਬੜਾ ਮੁਸ਼ਕਲ ਹੈ ਜਦੋਂ ਅਸੀਂ ਬਾਣੀ ਨੂੰ ਖੁਦ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ ਤੇ ਅਸੀਂ ਇਹ ਭਰਮ ਕੱਢ ਸਕਦੇ ਹਾਂ। ਮਹਾਰਾਜ ਕਹਿੰਦੇ ਕਰਮ ਧਰਮ ਪਖੰਡ ਜੋ ਦਿਸੇ, ਤਿਨ ਜਾਮ ਜਗਾਤੀ ਲੋਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਅਸੀਂ ਸ਼ਬਦ ਬਹੁਤ ਸੋਹਣਾ ਪੜ੍ਹਦੇ ਹਾਂ, ਅੰਤਮ ਅਰਦਾਸ। ਅੰਤਮ ਅਰਦਾਸ ਦਾ ਮਤਲਬ ਹੁੰਦਾ ਕਿ ਇਸ ਤੋਂ ਬਾਅਦ ਮ੍ਰਿਤਕ ਪ੍ਰਾਣੀ ਦੇ ਵਾਸਤੇ ਕੋਈ ਵੀ ਰਸਮ ਬਾਕੀ ਨਹੀਂ ਰਹਿੰਦੀ। ਆ ਬਰੀਨਾ ਜਿਹੜਾ ਹੈ ਇਹ ਹਿੰਦੂ ਰੀਤ ਹੈ, ਇਹ ਬ੍ਰਾਹਮਣ ਦੀ ਕਾਢ ਹੈ ਵੀ 12ਵੇਂ ਮਹੀਨੇ ਨਹੀਂ। ਹੁਣ ਕਿਸੇ ਬੱਚੇ ਨੂੰ ਪੁੱਛੋ 12 ਮਹੀਨੇ ਕਦੋਂ ਹੁੰਦੇ ਆ? 12 ਮਹੀਨੇ ਬਾਅਦ ਹੋਣਗੇ ਤੇ 11ਵੇਂ ਮਹੀਨੇ ਥੋੜ੍ਹੇ ਹੁੰਦੇ ਆ। ਤੇ ਕਹਿੰਦੇ 11ਵਾਂ ਮਹੀਨਾ ਹੋ ਗਿਆ, ਬਰੀਨਾ ਹੋ ਗਿਆ। ਤੇ ਕਿੱਥੇ ਕਿੱਥੇ ਅਸੀਂ ਸੋਚ, ਪੜ੍ਹੇ ਲਿਖੇ ਲੋਕ ਹੈ। ਇੱਕ ਬੰਦਾ ਮੇਰੇ ਨਾਲ ਖਹਿ ਪਿਆ, ਕਹਿੰਦਾ ਜੀ ਸਾਡੇ ਬੋਰਡ ਤੇ ਲਿਖਿਆ ਨਹੀਂ ਬਰੀਨਾ। ਮੈਂ ਕਿਹਾ ਤੁਸੀਂ ਇਹ ਪਹਿਲਾਂ ਸੋਚ ਲਓ ਵੀ ਤੁਸੀਂ ਸਿੱਖ ਹੋ ਜਾਂ ਤੁਸੀਂ ਹਿੰਦੂ ਹੋ। ਕਹਿੰਦਾ ਸਿੱਖ ਹੁੰਦੇ ਆ। ਫਿਰ ਮੈਂ ਠੀਕ ਹੈ, ਸਿੱਖ ਆ ਤਾਂ ਯਾਦ ਮਨਾਓ ਨਾ। ਤੇ ਇਹ ਕਾਹਦੇ ਪੰਡਤਾਂ ਦੇ ਪਿੱਛੇ ਲੱਗ ਕੇ, ਬ੍ਰਾਹਮਣ ਦੇ ਪਿੱਛੇ ਲੱਗ ਕੇ ਅਸੀਂ ਇਹ ਕਰਮ ਕਾਂਡ ਜਿਹੜੇ ਆ ਉਹ ਕਰ ਰਹੇ ਆ। ਤੇ ਸਾਨੂੰ ਅੱਜ ਸੋਚ ਸਾਡੀ ਜਿਹੜੀ ਹੈ ਉਹ ਇਹ ਹੈ ਕਿ ਮਹਾਰਾਜ ਨੇ ਜੋ ਕਿਹਾ ਬਾਣੀ ਦੇ ਵਿੱਚ, ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ ਮੋਏ ਸ਼ਰਾਧ ਕਰਾਈ। ਅਸੀਂ ਜੀਂਦਿਆਂ ਦੀ ਸੇਵਾ ਕਰਨੀ। ਮੈਂ ਉਦਣ ਵੀ ਬੇਨਤੀ ਕੀਤੀ ਸੀ, ਅਫਸੋਸ ਹੈ ਜਿਹੜੀ ਕੌਮ ਲੋਕਾਂ ਨੂੰ ਲੰਗਰ ਖਿਲਾਉਂਦੀ ਹੈ, ਗੱਡੀਆਂ ਰੋਕ ਰੋਕ ਕੇ ਲੰਗਰ ਖਿਲਾਉਂਦੀ ਹੈ, ਤੇ ਉਹਨਾਂ ਦੇ ਘਰਾਂ ਦੇ ਬਜ਼ੁਰਗ ਜਿਹੜੇ ਆ ਜੇ ਉਹ ਵੀ ਬਿਰਧ ਆਸ਼ਰਮ ਵਿੱਚ ਰਹਿੰਦੇ ਹੋਣ ਤਾਂ ਬਹੁਤ ਅਫਸੋਸ ਦੀ ਗੱਲ ਹੈ। ਸਿੱਖਾਂ ਦੇ ਬਿਰਧ ਆਸ਼ਰਮ ਬਣ ਗਏ। ਹਜ਼ੂਰ ਸਾਹਿਬ ਜਾਓ, ਗੁਰੂ ਨਾਨਕ ਬਿਰਧ ਆਸ਼ਰਮ ਬਣ ਗਏ। ਕਿਹਦੇ ਬਜ਼ੁਰਗ ਬੈਠੇ ਉੱਥੇ? ਤੇ ਕਿਹੜੀ ਕੌਮ, ਜਿਹੜੀ ਕੌਮ ਲੋਕਾਂ ਦੀ ਸੇਵਾ ਕਰਦੀ ਸੀ ਤੇ ਉਹ ਆਪਣੇ ਬਜ਼ੁਰਗਾਂ ਦੀ ਨਹੀਂ ਸੇਵਾ ਕਰ ਸਕਦੀ।
ਤੇ ਉਹ ਸਮਾਂ ਸੀ, ਅੱਗੇ ਵੀ ਕਈ ਵੇਲੇ ਮੈਂ ਆਪ ਜੀ ਦੇ ਨਾਲ ਸਾਂਝ ਕੀਤੀ, ਇੱਕ ਪਰਿਵਾਰ ਸੀ ਤੇ ਉਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿਆ, ਛੋਟਾ ਜਿਹਾ ਬੱਚਾ। ਅੱਜ ਉਹ ਦੋਨੇ ਉਹਦੇ ਮਾਤਾ ਪਿਤਾ ਤੇ ਬੱਚਾ ਛੋਟਾ ਜਿਹਾ ਹਲੇ ਖੜਨ ਲੱਗਾ ਸੀ, ਥੋੜ੍ਹਾ ਥੋੜ੍ਹਾ ਬੋਲਣ ਲੱਗਾ ਸੀ। ਤੇ ਉਹ ਬਾਹਰ ਬੈਠੇ ਸੀ ਗਾਰਡਨ ਦੇ ਵਿੱਚ, ਛੋਟੀ ਜਿਹੀ ਕੰਧ ਸੀ ਗਾਰਡਨ ਦੀ, ਤੇ ਉੱਥੇ ਆ ਕੇ ਕਾਂ ਬੈਠ ਗਿਆ। ਤੇ ਮਾਂ ਨੇ ਦੇਖਿਆ ਕਿ ਬੱਚਾ ਬੜੀ ਗੌਰ ਦੇ ਨਾਲ ਦੇਖ ਰਿਹਾ, ਬੜੇ ਧਿਆਨ ਨਾਲ ਦੇਖ ਰਿਹਾ। ਤੇ ਮਾਂ ਨੇ ਆਖਿਆ ਵੀ ਇਹਨੇ ਪਹਿਲੀ ਵਾਰ ਦੇਖਿਆ, ਕਹਿੰਦੀ ਬੇਟਾ ਇਹ ਕਾਂ ਹੈ। ਤੇ ਬੱਚਾ ਫਿਰ ਕਹਿਣ ਲੱਗਿਆ ਹਾਂ ਕਾਂ ਕਾਂ। ਤੇ ਬੱਚਾ ਬਹੁਤ ਸੋਹਣਾ ਬੋਲਣ ਲੱਗ ਗਿਆ, ਕਾਂ ਕਾਂ। ਕਿੰਨਾ ਸੋਹਣਾ ਲੱਗਦਾ ਜਦੋਂ ਬੱਚਾ ਬੋਲਦਾ, ਛੋਟਾ ਬੱਚਾ। ਤੇ ਉਹਦਾ ਜਿਹੜਾ ਪਿਤਾ ਜੀ ਸੀ ਉਹ ਰਜਿਸਟਰ ਲੈ ਕੇ ਬੈਠਾ ਸੀ, ਉਹਨੇ ਲਿਖਿਆ ਘੱਟੋ ਘੱਟ ਉਹਨੇ 100 ਵਾਰੀ ਬੋਲਿਆ ਹੋਣਾ ਕਾਂ ਕਾਂ ਕਾਂ। ਬੱਚੇ ਕਿੰਨਾ ਸੋਹਣਾ, ਮਾਂ ਬਾਪ ਕਿੰਨਾ ਖੁਸ਼ ਹੋ ਰਹੇ ਸੀ। ਉਹੀ ਬੱਚਾ, ਉਹੀ ਮਾਂ ਬਾਪ ਜਦੋਂ 15-16 ਸਾਲ ਦਾ ਹੋਇਆ ਤੇ ਉਦਣ ਹੀ ਕੁਦਰਤੀ ਤੌਰ ਤੇ ਸ਼ਾਮ ਦਾ ਸਮਾਂ ਸੀ, ਉਦੋਂ ਹੀ ਉਹ ਕਾਂ ਆ ਕੇ ਬੈਠ ਗਿਆ। ਤੇ ਮਾਂ ਨੂੰ ਉਹ ਗੱਲ ਯਾਦ ਆ ਗਈ ਤੇ ਮਾਂ ਨੇ ਆਖਿਆ ਦੇਖ ਬੇਟਾ ਕਾਂ। ਕਹਿੰਦਾ ਹਾਂ। ਫਿਰ ਉਹਨੇ ਆਖਿਆ ਦੇਖ ਬੇਟਾ ਕਾਂ ਬੈਠਾ। ਕਹਿੰਦਾ ਹਾਂ ਨਾ ਕਾਂ ਕਾਂ ਬੈਠਾ, ਤੁਸੀਂ ਕਾਹਤੇ ਕਾਂ ਕਾਂ ਕਰਦੇ ਹੋ? ਜੋ ਮਾਂ ਬਾਪ ਨੇ ਕੀਤਾ ਨਾ ਉਹ ਬੱਚੇ ਨਹੀਂ ਕਰ ਸਕਦੇ, ਜੋ ਸਾਡੇ ਗੁਰੂ ਨੇ ਸਾਡੇ ਵਾਸਤੇ ਕਰਤਾ ਅਸੀਂ ਨਹੀਂ ਕਰ ਸਕਦੇ। ਤੇ ਅਸੀਂ ਜੀਂਦਿਆਂ ਉਹਨਾਂ ਦੀ ਸੇਵਾ ਕਰਨੀ ਆ, ਭਾਗਾਂ ਵਾਲੇ ਆ। ਇਹ ਨਹੀਂ ਕਿ ਸਾਰਿਆਂ ਦੀ ਗੱਲ ਕਰ ਰਹੇ ਹਾਂ, ਜਿਹੜੇ ਸੇਵਾ ਕਰਦੇ ਆ ਭਾਗਾਂ ਵਾਲੇ ਆ, ਜਿਹੜੇ ਮਾਂ ਬਾਪ ਦੇ ਕਹਿਣੇ ਤੇ ਚੱਲਦੇ ਆ, ਉਹਨਾਂ ਦੇ ਆਦਰਸ਼ਾਂ ਤੇ ਚੱਲਦੇ ਆ ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਆ, ਤੇ ਉਹ ਭਾਗਾਂ ਵਾਲੇ ਆ, ਸਹੀ ਮਾਰਗ ਤੇ ਚੱਲਦੇ ਆ। ਤੇ ਉਹਨਾਂ ਲੋਕਾਂ ਨੇ ਲੋਕਾਂ ਨੂੰ ਭਰਮ ਦੇ ਵਿੱਚ ਪਾ ਦਿੱਤਾ, ਭਟਕਣਾ ਦੇ ਵਿੱਚ ਪਾ ਦਿੱਤਾ। ਤੇ ਉਹ ਕਰਦੇ ਕੀ ਸੀ, ਕਹਿੰਦੇ ਫਿਰ ਉਹ ਜਾ ਕੇ ਸਾਨੂੰ ਖਿਲਾਓ। ਇਹਨਾਂ ਦਿਨਾਂ ਦੇ ਵਿੱਚ ਹੁਣ ਕੀ ਕਰਦੇ ਸੀ, ਜਦੋਂ ਬਰਸਾਤਾਂ ਆਉਂਦੀਆਂ ਉਹ ਕਹਿੰਦੇ ਜੀ ਦੇਵ ਸੌਂ ਗਏ। ਉਹਨਾਂ ਦਾ ਧਰਮ ਹੈ, ਕੋਈ ਨਿੰਦਾ ਨਹੀਂ ਕਰ ਰਿਹਾ, ਕੋਈ ਟਿੱਪਣੀ ਨਹੀਂ, ਪਰ ਜੋ ਗੁਰਬਾਣੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਜੋ ਸੱਚਾਈ ਹੈ। ਬਰਸਾਤਾਂ ਦੇ ਵਿੱਚ ਉਹ ਕਹਿੰਦੇ ਦੇਵ ਸੌਂ ਗਏ ਆ। ਅੱਗੇ ਸੜਕਾਂ ਦੀ ਹਾਲਤ, ਕੱਚੇ ਰਸਤੇ ਹੁੰਦੇ ਸੀ, ਚਿੱਕੜ ਹੋ ਜਾਂਦਾ ਸੀ, ਚੱਲਣਾ ਮੁਸ਼ਕਲ ਹੋ ਜਾਂਦਾ ਸੀ, ਤੇ ਕਹਿ ਦਿੰਦੇ ਸੀ ਵੀ ਦੇਵ ਸੌਂ ਗਏ। ਵੀ ਜਦੋਂ ਸ਼ਰਾਧ ਹੋਣੇ ਆ ਉਦੋਂ ਉਹਨਾਂ ਨੇ ਵਿਆਹ ਨਹੀਂ ਕਰਨ ਦੇਣੇ, ਵੀ ਸ਼ਰਾਧਾਂ ਵਿੱਚ ਵਿਆਹ ਨਹੀਂ ਕਰਨੇ, ਵੀ ਅਸੀਂ ਰੋਟੀ ਖਾਣ ਜਾਵਾਂਗੇ ਜਾਂ ਵਿਆਹ ਕਰਾਉਣ ਜਾਵਾਂਗੇ। ਇਹ ਸਾਰੀ ਬ੍ਰਾਹਮਣ ਦਾ ਦਿਮਾਗ ਜਿਹੜਾ ਸੀ, ਅੱਜ ਉਹ ਪ੍ਰਭਾਵ ਜਿਹੜਾ ਅਣਗਿਣਤ ਸਿੱਖਾਂ ਦੇ ਉੱਪਰ ਵੀ ਪੈ ਗਿਆ। ਕਰਦੇ ਆ, ਚੋਰੀ ਵੀ ਕਰਦੇ ਆ, ਕਰਨਾ ਜ਼ਰੂਰ ਹੈ, ਕਿਉਂਕਿ ਸੋਚ ਜਿਹੜਾ ਹੈ ਉਹ ਬ੍ਰਾਹਮਣ ਜਿਹੜਾ ਬੈਠਾ ਹੈ, ਸੋਚ ਦੇ ਵਿੱਚ ਬੈਠਾ। ਜਿੰਨੇ ਤੱਕ ਸੋਚ ਵਿੱਚੋਂ ਨਹੀਂ ਕੱਢਾਂਗੇ, ਦਿਲ ਦਿਮਾਗ ਦੇ ਵਿੱਚੋਂ ਨਹੀਂ ਕੱਢਾਂਗੇ, ਅਸੀਂ ਸੱਚੇ ਸਿੱਖ ਨਹੀਂ ਬਣ ਸਕਦੇ।
ਕਿਉਂਕਿ ਸਤਿਗੁਰੂ ਨੇ ਸਾਨੂੰ ਜਵਾਬਦਾਰੀ ਦਿੱਤੀ ਹੈ। ਅਸੀਂ ਰੋਜ਼ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਸਾਨੂੰ ਉਹ ਪਰਮੇਸ਼ਰ ਅਕਾਲ ਪੁਰਖ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਤੇ ਉਹ ਲੋਕ ਇਹ ਕਰਦੇ ਸਨ ਤੇ ਅਸੀਂ ਨਹੀਂ ਕਰਨਾ। ਤੇ ਉਹ ਲੋਕ ਕਰਦੇ ਸਨ ਵੀ ਆਹ ਕਰ ਦਿਓ, ਆਹ ਫਲਾਨੀ ਚੀਜ਼, ਫਿਰ ਵੀ ਕਰਦਿਆਂ ਕਰਦਿਆਂ ਕਿਤੇ ਨਾ ਕਿਤੇ ਕੋਈ ਨਾ ਕੋਈ, ਮੈਂ ਤਾਂ ਆਹ ਭੋਗ 'ਤੇ ਵੀ ਬੇਨਤੀ ਕਰਦਾ ਹੁੰਦਾ, ਉਹ ਇੱਦਾਂ ਟੋਕਰੀ ਬਣਾ ਕੇ ਲਿਆਉਂਦੇ ਸਜਾ ਕੇ, ਜਿੱਦਾਂ ਸ਼ਗਨ ਪਾਉਣਾ ਹੋਵੇ ਹੁੰਦੇ, ਇੱਦਾਂ ਸਜਾਈ ਹੁੰਦੀ ਟੋਕਰੀ। ਤੇ ਉਹ ਫਰੂਟ ਕਾਹਦੇ ਵਾਸਤੇ ਲੈ ਕੇ ਆਏ? ਅੱਗੇ ਪਾਸੇ ਤਾਂ ਯਾਦ ਨਹੀਂ ਆਉਂਦਾ। ਕਿਸੇ ਬੱਚੇ ਦਾ ਜਨਮ ਦਿਨ, ਤੁਹਾਡੇ ਘਰ ਵਿਆਹ ਹੈ, ਉਦੋਂ ਤਾਂ ਤੁਹਾਨੂੰ ਫਰੂਟ ਯਾਦ ਨਹੀਂ ਆਉਂਦਾ। ਤੇ ਮਰੇ ਨੂੰ ਮਤਲਬ ਫਰੂਟ ਹੀ ਖਾਣਾ ਉਹਨੇ। ਤੇ ਸਾਨੂੰ ਇਹ ਮਤਲਬ ਉਹ ਸੋਚ ਇਹੀ ਆ ਨਾ ਵੀ ਇਹ ਖਿਲਾਵਾਂਗੇ ਇਹ ਪਹੁੰਚ ਜਾਏਗਾ, ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਕਰਦਾ ਸੀ ਤੇ ਉਹਦਾ ਬਿਆਨ ਗੁਰੂ ਮਹਾਰਾਜ ਕਰਦੇ ਆ। ਮੈਂ ਫਿਰ ਬੇਨਤੀ ਕਰਦਾ ਮਾਫੀ ਮੰਗ ਕੇ, ਜੇ ਉਸ ਵੇਲੇ ਗ੍ਰੰਥੀ ਪ੍ਰਥਾ ਜ਼ਿਆਦਾ ਨਹੀਂ ਸੀ, ਨਹੀਂ ਤਾਂ ਮਹਾਰਾਜ ਲਿਖਦੇ ਸੀ ਗ੍ਰੰਥੀਆਂ ਨੇ ਵੀ ਇੱਦਾਂ ਕਰਦੇ ਆ, ਤੇ ਉਹ ਅੱਜ ਕਰ ਰਹੇ ਆ। ਧੋਤੀ ਖੋਲ ਵਿਛਾਏ ਹੇਠ, ਉਹ ਫਿਰ ਕੀ ਕਰਦਾ ਸੀ ਵੀ ਉਹ ਭਾਵੇਂ ਉਹਨਾਂ ਨੇ ਆਸਣ ਲਾਇਆ ਹੋਵੇ, ਪਰ ਆਪਣੇ ਆਪ ਨੂੰ ਸੁੱਚਾ ਕਹਿਣ ਵਾਸਤੇ ਫਿਰ ਧੋਤੀ ਥੱਲੇ ਅੱਧੀ ਥੋੜ੍ਹੀ ਖੋਲ ਕੇ ਧੋਤੀ ਥੱਲੇ ਵਿਛਾ ਲੈਂਦੇ। ਧੋਤੀ ਖੋਲ ਵਿਛਾਏ ਹੇਠ, ਗਰਦਬ ਵਾਂਗੂ ਲਾਹੇ ਪੇਟ। ਜਿੱਦਾਂ ਖੋਤਾ ਹੁੰਦਾ ਨਾ, ਖਾਈ ਜਾਣਾ, 5 ਮਿੰਟ ਉਹਦੇ ਘਰ ਚਲੇ ਗਏ। ਰੋਟੀ ਦੀ ਗੱਲ ਨਹੀਂ ਸੀ, ਰੋਟੀ ਖਾਣ ਦੀ ਗੱਲ ਨਹੀਂ ਸੀ, ਜਿਹੜੀ ਦਕਸ਼ਣਾ ਮਿਲਦੀ ਸੀ ਗੱਲ ਉਹਦੀ ਸੀ ਵੀ 100 ਰੁਪਈਆ ਮਿਲ ਗਿਆ, 200 ਮਿਲ ਗਿਆ, ਉਹ ਗੱਲ ਦਕਸ਼ਣਾ ਦੀ ਸੀ, ਰੋਟੀ ਦੀ ਗੱਲ ਨਹੀਂ ਹੈ। ਰੋਟੀ ਤਾਂ ਰੋਜ਼ ਖਾਂਦਾ ਹੀ ਆ ਪੰਡਤ, ਘਰ ਵੀ ਖਾਂਦਾ। ਤੇ ਗੱਲ ਸੀ ਦਕਸ਼ਣਾ ਦੀ ਵੀ ਦਕਸ਼ਣਾ ਮਿਲੇ। ਉਹ ਕੀ ਕਹਿੰਦੇ ਸੀ, ਦੰਦ ਕਸਾਈ ਦਿਓ, ਦੰਦ ਕਸਾਈ ਦਿਓ। ਤੇ ਉਹ ਚੀਜ਼ਾਂ ਸੀ ਜਿਹਨੂੰ ਮਹਾਰਾਜ ਕਹਿੰਦੇ ਇੰਨਾ ਕੁਛ ਖਾ ਕੇ, ਖੀਰ ਖਾ ਕੇ, ਗਰਦਬ ਵਾਂਗੂ ਲਾਹੇ ਪੇਟ, ਬਿਨ ਕਰਤੂਤੀ ਮੁਕਤ ਨਾ ਪਾਈਏ। ਜਿੰਨੇ ਤੱਕਰ ਪਰਮੇਸ਼ਰ ਦੇ ਨਾਮ ਜਪਣ ਦਾ ਕੰਮ ਨਹੀਂ ਕਰੋਗੇ, ਓਨੇ ਤੱਕਰ ਇਹਨਾਂ ਵਿਕਾਰਾਂ ਤੋਂ ਮੁਕਤ ਨਹੀਂ ਹੋ ਸਕਦੇ। ਮੁਕਤ ਪਦਾਰਥ ਨਾਮ ਧਿਆਈਐ ਰਹਾਓ। ਪੂਜਾ ਤਿਲਕ ਕਰਤ ਇਸ਼ਨਾਨਾ, ਪੂਜਾ ਵੀ ਕਰਦਾ, ਤਿਲਕ ਵੀ ਲਾਉਂਦਾ, ਇਸ਼ਨਾਨ ਵੀ ਕਰਦਾ। ਬ੍ਰਾਹਮਣ 13 ਜਗ੍ਹਾ ਤਿਲਕ ਲਾਉਂਦਾ ਜਿਹੜਾ ਸੁੱਚਾ ਬ੍ਰਾਹਮਣ ਹੈ। ਪੂਜਾ ਵੀ ਕਰਦਾ, ਪੂਜਾ ਤਿਲਕ ਕਰਤ ਇਸ਼ਨਾਨਾ, ਛੁਰੀ ਕਾਢ ਲੇਵੇ ਹੱਥ ਦਾਨ। ਇਹ ਨਹੀਂ ਕਿ ਉਹਦੇ ਹੱਥ ਵਿੱਚ ਛੁਰੀ ਆ, ਚਾਕੂ ਉਹਦੇ ਹੱਥ ਵਿੱਚ, ਉਹਦੀ ਜ਼ੁਬਾਨ ਹੀ ਇੱਦਾਂ ਦੀ ਮਿੱਠੀ ਆ ਤੇ ਉਹ ਲੋਕਾਂ ਨੂੰ ਕਹਿੰਦਾ ਇਹ ਕੰਮ ਕਰ ਲਓ, ਨਹੀਂ ਤਾਂ ਆਹ ਤੁਹਾਡੇ ਨਾਲ ਹੋ ਜਾਣਾ। ਉਹ ਕਿਸ ਤਰ੍ਹਾਂ ਲੋਕਾਂ ਕੋਲ ਲੈਣਾ ਤੇ ਉਹ ਉਸ ਹਿਸਾਬ ਦੇ ਨਾਲ ਲੋਕਾਂ ਨੂੰ ਬਲੈਕਮੇਲ ਕਰਨਾ, ਜੋ ਵੀ ਭਾਸ਼ਾ ਵਰਤ ਲਈਏ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਚੱਕਰ ਦੇ ਵਿੱਚ ਪਾ ਲੈਣਾ। ਤੇ ਛੁਰੀ ਕਾਢ ਲੇਵੈ ਹੱਥ ਦਾਨਾ। ਲਿਆਓ ਵੀ ਛੁਰੀ ਕਾਢ ਲੇਵੇ ਹੱਥ ਦਾਨਾ। ਆਪ ਕਹਿੰਦੇ ਛੁਰੀ ਬਗਾਇਣ ਤਿੰਨ ਗਲ ਤਾਗ। ਜਿਹਨਾਂ ਨੇ ਨਾ ਜਿਹੜੇ ਅੰਦਰੋਂ ਛੁਰੀ ਚਲਾਉਂਦੇ ਆ, ਉਹਨਾਂ ਨੇ ਗਲ ਵਿੱਚ ਜਨੇਊ ਪਾਇਆ ਹੋਇਆ। ਕਰਦੇ ਕੀ ਆ ਮਹਾਰਾਜ ਕਹਿੰਦੇ, ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨਾ ਜਾਏ। ਨੌਕਰੀ ਕਰਦੇ ਸੀ ਮੁਸਲਮਾਨਾਂ ਦੀ, ਜਿਨ੍ਹਾਂ ਨੂੰ ਮਲੇਸ਼ ਕਹਿੰਦੇ ਸੀ, ਇਹਨਾਂ ਦੀ ਜਿਹੜੀ ਅਸਲੀਅਤ ਹੈ। ਗਊ ਤੇ ਬ੍ਰਾਹਮਣ ਨੂੰ ਵੀ ਕਰ ਲਾਉਂਦੇ ਸੀ, ਉਹ ਬਹਿ ਜਾਂਦੇ ਸੀ ਨਦੀ ਦੇ ਕਿਨਾਰੇ, ਜਿਹੜਾ ਪੁਲ ਹੁੰਦਾ, ਤੇ ਉੱਥੇ ਬਹਿ ਜਾਣਾ। ਗਊ ਬ੍ਰਾਹਮਣ ਕੋ ਕਰ ਲਾਵੋ। ਫਿਰ ਕੀ ਕਰਦੇ ਸੀ, ਗਾਵਾਂ ਜਿਹੜੀਆਂ ਗੋਬਰ ਕਰ ਜਾਂਦੀਆਂ ਸੀ, ਚੁੱਕ ਕੇ ਫਿਰ ਉਹਦਾ ਪੋਚਾ ਲਾਉਂਦੇ ਸੀ ਵੀ ਘਰ ਸਾਡਾ ਸੁੱਚਾ ਹੋ ਗਿਆ, ਸਾਡਾ ਚੌਂਕਾ ਸੁੱਚਾ ਹੋ ਗਿਆ। ਕਹਿੰਦੇ ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ, ਧਾਨ ਮਲੇਸ਼ਾਂ ਖਾਈ। ਜਿਹਨੂੰ ਮਲੇਸ਼ ਕਹਿੰਦੇ ਆ, ਖਾਂਦੇ ਉਹਨਾਂ ਦੇ, ਧਾਨ ਮਲੇਸ਼ਾਂ ਖਾਈ। ਛੋਡੀ ਲੈ ਪਖੰਡਾ ਨਾਮ ਲੈ ਜਾਏ ਤਰੰਦਾ। ਮਾਨਸ ਖਾਣੇ ਕਰੇ ਨਿਵਾਜ। ਇਹ ਨਹੀਂ ਕਿ ਬੰਦੇ ਖਾਂਦੇ ਸਨ, ਪਰ ਉਹ ਲੋਕਾਂ ਦਾ ਸ਼ੋਸ਼ਣ ਕਰਦੇ ਸੀ। ਮਾਨਸ ਖਾਣੇ ਕਰੇ ਨਿਵਾਜ, ਛੁਰੀ ਬਗਾਨ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵਿਆਵੈ ਉਹੀ ਸਾਧ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ, ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਮਹਾਰਾਜ ਕਹਿੰਦੇ ਪੂਜਾ ਤਿਲਕ ਕਰਤ ਇਸ਼ਨਾਨਾ, ਛੁਰੀ ਕਾਢ ਲੇਵੇ ਹੱਥ ਦਾਨਾ, ਵੇਦ ਪੜੈ ਮੁਖ ਮੀਠੀ ਬਾਣੀ, ਵੇਦਾਂ ਦੀ ਮਿੱਠੀ ਬਾਣੀ ਪੜ੍ਹਦੇ। ਵੇਦ ਪੜੈ ਮੁਖ ਮਿੱਠੀ ਬਾਣੀ, ਜੀਆਂ ਕੁਹਤ ਨਾ ਸੰਗੇ ਪ੍ਰਾਣੀ। ਜੀਆਂ ਦਾ ਘਾਣ ਕਰਦਾ, ਸੰਗਦਾ ਨਹੀਂ ਹੈ ਵੀ ਮੈਂ ਕਿਸੇ ਦਾ ਬੁਰਾ ਕਰ ਰਿਹਾ, ਵੀ ਕਿਸੇ ਨੂੰ ਲੁੱਟ ਰਿਹਾ, ਤੇ ਉਹ ਸੰਗਦਾ ਨਹੀਂ ਹੈ। ਇਹਦੇ ਅਰਥ ਵਿਦਵਾਨਾਂ ਦੀਆਂ ਅਲੱਗ-ਅਲੱਗ ਰਾਵਾਂ। ਜੀਆਂ ਕੋ ਹੱਥ, ਜੀਵ ਹੱਤਿਆ ਕਰਨੀ, ਇੱਥੋਂ ਵੀ ਸੰਗਦਾ ਨਹੀਂ ਹੈ। ਕਹਿੰਦੇ ਜਬ ਸਭ ਮੈਂ ਏਕ ਖੁਦਾਏ ਕਹੈ ਤੋ ਕਿਉ ਮੁਰਗੀ ਮਾਰੇ। ਵੇਦ ਪੜੈ ਮੁਖ ਮੀਠੀ ਬਾਣੀ, ਜੀਆਂ ਕੋ ਹੱਥ ਨਾ ਸੰਗੇ ਪ੍ਰਾਣੀ। ਮਹਾਰਾਜ ਆਖਰ ਵਿੱਚ ਕਹਿੰਦੇ ਕਹੋ ਨਾਨਕ ਜਿਸ ਕਿਰਪਾ ਧਾਰੇ, ਜਿਹਦੇ ਉੱਪਰ ਉਹ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ, ਹਿਰਦਾ ਸ਼ੁੱਧ ਬ੍ਰਹਮ ਵਿਚਾਰੇ। ਉਹਦਾ ਹਿਰਦਾ ਸ਼ੁੱਧ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਤੇ ਉਹ ਬ੍ਰਹਮ ਦੀ ਵਿਚਾਰ ਕਰਦਾ, ਭਾਵ ਅਕਾਲ ਪੁਰਖ ਦੇ ਨਾਲ ਜੁੜ ਜਾਂਦਾ ਹੈ। ਬਿਨ ਕਰਤੂਤੀ ਮੁਕਤ ਨਾ ਪਾਈਏ, ਮੁਕਤ ਪਦਾਰਥ ਨਾਮ ਧਿਆਈਏ। ਤੇ ਸਤਿਗੁਰੂ ਨੇ ਸਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਅਸੀਂ ਬਾਣੀ ਪੜ੍ਹੀਏ, ਬਾਣੀ ਨੂੰ ਅਮਲ ਦੇ ਵਿੱਚ ਲੈ ਆਈਏ, ਤੇ ਉਹ ਸਾਡਾ ਫਿਰ ਜੀਵਨ ਜਿਹੜਾ ਹੈ ਉਹ ਸਫਲ ਹੋ ਸਕਦਾ ਹੈ। ਤੇ ਮਹਾਰਾਜ ਕਿਰਪਾ ਕਰਨ। ਬਹੁਤ ਆਪ ਜੀ ਭਾਗਾਂ ਵਾਲੇ ਹੋ, ਗੁਰੂ ਕੀ ਸੰਗਤ ਵਿੱਚ ਹਾਜ਼ਰ ਹੋ ਕੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਹੋ। ਅਰਦਾਸ ਹੈ ਸਤਿਗੁਰੂ ਕਿਰਪਾ ਕਰਨ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਿਸ਼ ਕਰਨ।
ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।